ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਗੁੱਜਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਤੁਹਾਨੂੰ ਗੱਭਣਾਂ ਦਿਖਾਵਾਂਗੇ। ਆ ਜੋੜਾ ਇੱਕ ਤੁਹਾਨੂੰ ਕਾਫੀ ਕਮਾਲ ਦਾ ਤੁਹਾਨੂੰ ਦਿਖਾਉਣਾ ਵਾ। ਇੱਕ ਆ ਨੀਲੀ ਦੀ ਝੋਟੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਉਣੀ ਤੇ ਇੱਕ ਆ ਮੋਹਰਾ ਦੀ ਮੱਝ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਵਾਂਗੇ। ਚੰਗੇ ਉੱਚੇ ਕੱਦ ਕਾਠ ਵਾਲੀਆਂ ਤੇ ਚੰਗੀਆਂ ਜੰਮੀਆਂ ਪਲੀਆਂ ਮੱਝਾਂ ਵਾ। ਜਦੋਂ ਵੀ ਇਸ ਘਰ ਦੇ ਵਿੱਚ ਆਈਦਾ, ਚੰਗੀਆਂ ਸੋਹਣੀਆਂ ਮੱਝਾਂ ਜਿਹੜੀਆਂ ਵੀਰ ਜੀ ਉਹਨਾਂ ਨੇ ਲਿਆਂਦੀਆਂ ਹੁੰਦੀਆਂ। ਅੱਜ ਵੀ ਚੰਗੇ ਸੋਹਣੇ ਪਸ਼ੂ ਆ ਜਿਹੜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹੋਰ ਸੁਣਾਓ, ਠੀਕ ਠਾਕ ਜੀ?
ਗੁਰੂ ਮਹਾਰਾਜ ਦੀ ਕਿਰਪਾ, ਬਾਬੇ ਬੁੱਢੇ ਸਾਹਿਬ ਦੀ ਮਿਹਰ ਆ।
ਵਿਕ ਗਿਆ ਮਾਲ ਫਿਰ ਪਹਿਲਾਂ?
ਬਹੁਤ ਵਧੀਆ ਮਾਲ ਵਿਕਿਆ, ਸਹੀ ਤਰੀਕੇ ਨਾਲ ਵਿਕਿਆ, ਚੰਗਿਆਂ ਗਾਹਕਾਂ ਨੂੰ ਵਿਕਿਆ।
ਠੀਕ ਠੀਕ ਆ।
ਹਾਂਜੀ, ਹਾਂਜੀ, ਹਾਂਜੀ।
ਠੀਕ, ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਆਪਣਾ ਕਾਲਾ ਵਪਾਰੀ।
ਹਾਂਜੀ।
ਪਿੰਡ ਕੋਟਲਾ ਗੁੱਜਰਾਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
9779897558।
ਠੀਕ ਆ।
ਹਾਂਜੀ।
ਤੇ ਅੱਜ ਆਵਾਜ਼ ਦਾ ਫਰਕ ਜਾਪਦਾ ਅੱਗੇ।
ਆਵਾਜ਼ ਥੋੜੀ ਜਿਹੀ ਨਾ ਠੰਡਾ ਪਾਣੀ ਪੀ ਪੀ ਕੇ ਖਰਾਬ ਹੋ ਗਈ।
ਅੱਛਾ, ਗਲਾ ਥੋੜਾ ਜਿਹਾ ਬੈਠਾ ਵਾ।
ਗਲਾ ਬੈਠਾ।
ਚਲੋ, ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਆ ਜਿਹੜੀ, ਇਤੋਂ ਹੀ ਆਪਾਂ ਕਰਨੀ। ਚੰਗੇ ਵੱਡੇ ਕੱਦ ਕਾਠ ਵਾਲੀ ਮੱਝ ਆ ਜਿਹੜੀ। ਇਹ ਤੇ ਗੱਡੀ 'ਚ ਇੱਕੋ ਹੀ ਪਊਗੀ ਨਾ ਮਸਾਂ ਹੀ।
ਵਾਹਿਗੁਰੂ ਵਾਹਿਗੁਰੂ, ਇਹ ਮਹਾਰਾਜ ਦੀ ਦੇਣ ਹੈ, ਪਰਮਾਤਮਾ ਦੀ।
ਠੀਕ ਆ।
ਹਾਂਜੀ, ਇਹ ਬਾਬਾ ਬੁੱਢੇ ਸਾਹਿਬ ਦੇਣ ਆ ਜੀ, ਅਸੀਂ ਨਹੀਂ ਇੰਨੇ ਜੋਗੇ ਹੈਗੇ।
ਅੱਛਾ ਜੀ।
ਹਾਂਜੀ, ਉਹਦੀ ਦੇਣ ਹੈ।
ਹਾਂ, ਦੇਖ ਸਕਦੇ।
ਮਹਾਰਾਜ ਸੱਚੇ ਪਾਤਸ਼ਾਹ ਲਹਿਣੀਆਂ ਦੇਵੇ।
ਪੂਰੀ ਜਵਾਨ ਆ ਜਿਹੜੀ।
ਇਹ 15 ਲੀਟਰ ਦੁੱਧ ਜਿਹੜਾ ਨਾ ਮੈਂ, ਬੜਾ ਸੌਖਾ ਕੋਈ ਲਿਖਾ ਲਵੇ।
ਹਾਂਜੀ। 15 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾ ਜਾਊਗੀ। ਲੈ ਜਾਓ ਜੀ। ਬਾਕੀ ਮੱਝਾਂ ਦੇ ਹਿਸਾਬ ਨਾਲ ਪੂਰਾ ਕੱਦ ਕਾਠ ਆ ਇਹਦਾ। ਤੇ ਥੱਲਿਓਂ ਵੀ ਚੰਗੀ ਤਿਆਰ ਹੁੰਦੀ ਆ। ਅਜੇ ਗੱਭਣ ਆ, ਅਜੇ ਦਿਨ ਕੁਛ ਨੇ ਲੈ ਜਾਣੇ, ਬਾਕੀ ਤਿਆਰੀ 'ਚ ਹੀ ਆ, ਛੇਤੀ ਸੂ ਪੈਣਾ ਇਹਨੇ। ਥੱਲਿਓਂ ਪਰ ਪੂਰੀ ਤਿਆਰ ਹੋਈ ਆ। ਤੇ ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ। ਬਾਕੀ ਜਦੋਂ ਮੱਝਾਂ ਨਵਾਈਆਂ ਨਵਾਈਆਂ ਹੁੰਦੀਆਂ, ਉਦੋਂ ਥਣਾਂ 'ਚ ਆ ਜਾਂਦੀਆਂ ਕਈ ਵਾਰੀ, ਭਾਵੇਂ ਗੱਭਣਾਂ ਹੋਣ। ਆਹ ਦੇਖ ਸਕਦੇ। ਤੇ ਕਿੰਨਾ ਦੁੱਧ ਦੱਸਿਆ ਸੀ ਚਵਾਈ ਜਾਊਗੀ?
15 ਲੀਟਰ।
ਅੱਛਾ।
15 ਲੀਟਰ ਦੁੱਧ ਮਜ਼ੇ ਨਾਲ ਚੋਊ।
ਤੇ ਬਾਕੀ ਇਹ ਆ ਕਿ ਕੱਦ ਕਾਠ ਵੀ ਪੂਰਾ ਜਵਾਨ ਆ। ਡੇਅਰੀਆਂ 'ਚ ਚੋਣ ਵਾਲੀਆਂ ਮੱਝਾਂ ਵਾਂਗੇ।
ਮੱਝਾਂ ਸਾਫ਼ ਵਧੀਆ।
ਬਾਕੀ ਮਿਲਕ ਵੇਨ ਵੀ ਪੂਰੀ ਚੰਗੀ ਲੱਗੀ ਆ। ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਤਾਂ ਵੀਰ ਜੀ ਮੱਝ ਤੇ ਆਂਦੀ ਮੈਨੂੰ ਡੇਢ ਦੀ ਵੇਚੋ।
ਅੱਛਾ।
ਪਰ ਆਪਾਂ ਡੇਢ ਦੀ ਨਹੀਂ ਵੇਚਦੇ, ਆਪਾਂ ਇੱਕ ਤੀਹ ਦੀ ਹਾਂ ਨਾ ਦੇ ਦਾਂਗੇ।
ਅੱਛਾ, ਇੱਕ ਤੀਹ ਦੀ ਦੇ ਦੋਗੇ।
ਹਾਂ।
ਬਾਕੀ ਚਲੋ ਮੌਕੇ ਤੇ ਮਾਣ ਤਾਨ ਜਿਹੜਾ ਥੋੜਾ ਬਹੁਤਾ ਹੋਣਾ ਹੁੰਦਾ ਹੋ ਜਾਊਗਾ।
19-21 ਦਾ ਫਰਕ। ਪਰ ਜਿਹੜਾ ਸੱਜਣ ਲੈ ਜਾਊਗਾ ਨਾ।
ਬਾਕੀ ਆਹ ਦੇਖ ਸਕਦੇ, ਮਿਲਕ ਵੇਨ ਵੀ ਪੂਰੀ ਗਾਂ ਵਾਂਗ ਮੋਟੀ ਮਿਲਕ ਵੇਨ ਲੱਗੀ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ।
ਪਿਓਰ ਮੋਹਰਾ ਆ।
ਤੇ ਹੁਣ ਇੱਕ ਆਹ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ। ਇਹ ਵੀ ਚੰਗੇ ਰਿਕਾਰਡ ਵਾਲੀ ਨੀਲੀ ਦੀ ਝੋਟੀ ਤੁਹਾਨੂੰ ਦਿਖਾਵਾਂਗੇ। ਚੰਗੀ ਸਾਂਭੀ ਸੁੰਭੀ ਆ, ਚੰਗੀ ਜੰਮੀ ਪਲੀ ਆ ਜਿਹੜੀ ਪੂਰੀ ਆ। ਇਹ ਵੀ ਪਹਿਲਾਂ ਤੁਹਾਨੂੰ ਤੋਰ ਕੇ ਦਿਖਾ ਦਈਏ। ਚੰਗੀ ਕਿਸੇ ਨੇ ਰੀਝ ਨਾਲ ਸਾਂਭੀ ਆ। ਲੈ ਜੀ। ਇਹ ਵੀ ਥੱਲੇ ਚੰਗੀ ਤਿਆਰ ਹੁੰਦੀ ਆ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਹਾਂ, ਦੇਖ ਸਕਦੇ, ਇਹ ਵੀ ਗੱਭਣ ਆ ਜੀ। ਤੇ ਨਿਸ਼ਾਨੀਆਂ ਸਾਰੀਆਂ ਪੂਰੀਆਂ ਨੀਲੀ ਦੀਆਂ ਨੇ।
ਮਹਾਰਾਜ ਦੀ ਕਿਰਪਾ ਨਾਲ ਪੂਰੀ ਨੀਲੀ ਆ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ 15 ਲੀਟਰ ਸੌਖਾ।
ਠੀਕ ਆ।
ਬੜੇ ਆਰਾਮ ਨਾਲ। ਘਰ ਵਾਲੇ 18-20 ਕਿਲੋ ਆਂਹਦੇ, ਮੈਂ ਨਹੀਂ ਆਂਹਦਾ 18-20 ਕਿਲੋ।
ਠੀਕ ਆ।
15 ਲੀਟਰ ਦੁੱਧ ਮਹੀਂ ਦਊ।
ਤੇ ਇਹਦਾ ਮੁੱਲ?
ਹਾਂ, ਇਹਦਾ ਵੀ ਇੱਕ ਤੀਹ ਕਰੀਏ।
ਅੱਛਾ।
ਹਾਂ, ਬਰਾਬਰ ਦਾ ਜੋੜਾ।
ਬਰਾਬਰ ਹੀ ਆ।
ਬਰਾਬਰ ਹੀ।
ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ, ਜੇ ਕੋਈ ਜੋੜਾ ਪਾ ਲੂਗਾ, ਮਾਣ ਤਾਨ ਹੋਰ ਕਰ ਦੇ।
ਹੋ ਜੂ, ਹੋ ਜੂ।
ਠੀਕ ਹੈ ਜੀ। ਆਹ ਦੇਖ ਸਕਦੇ ਹਵਾਨਾ ਜੀ, ਸੂਣ ਤੱਕ ਚੰਗਾ ਭਰਨਾ ਵਾ ਇਹਨੇ।
ਭਾਜੀ, ਇੰਨੀ ਬਾਹਰ ਹੈਗੀ ਮਹੀਂ, ਇੰਨਾ ਲੇਵਾ ਕੱਢੂ ਬਾਹਰ ਨੂੰ।
ਠੀਕ ਹੈ ਜੀ।
ਹਾਂ, ਪਿਓਰ ਨੀਲੀ ਆ ਵੀ ਨਹੀਂ, ਉਹ ਚਾਰ ਖੁਰ ਚਿੱਟੇ ਹੁੰਦੇ, ਆਖਣਾ ਨੀਲੀ ਆ।
ਹਾਂਜੀ ਹਾਂਜੀ।
ਹਨਾ?
ਸਾਰੇ ਮਤਲਬ ਹੈ ਵੀ ਚੰਗੇ ਦੁੱਧ ਵਾਲੀ ਆ।
ਹਾਂਜੀ, ਨਿੱਕਾ ਸਿੰਗ ਲੱਗਾ, ਪਲੀ ਜੁੜੀ ਆ, ਸਾਫ ਸੁਥਰੀ ਆ।
ਤੇ ਹੁਣ ਜਿਹੜੀ ਆ ਸੂਈਆਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ 15-20 ਦਿਨ ਹੋ ਗਏ ਘੱਟੋ ਘੱਟ।
15-20 ਦਿਨ ਹੋ ਗਏ ਆ। ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹਦੇ ਥੱਲੇ ਦੁੱਧ 9-10 ਲੀਟਰ ਹੈਗਾ।
9-10 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ, ਹਾਂਜੀ।
ਠੀਕ ਆ, ਤੋਰ ਦੋ। ਛੋਟੇ ਸਿੰਗ ਦੀ ਮਾਲਕ ਹੈ ਵੀ। ਆਹ ਕੱਟਾ ਇਹਦੇ ਮਗਰ। ਲੈ ਜਾਓ ਜੀ। ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਮਹੀਂ ਦੇ ਹਿਸਾਬ ਨਾਲ ਪਾਈਏ।
ਅੱਛਾ।
85 ਦੇ ਦਾਂਗੇ।
85,000। ਵਿੱਚੋਂ ਕਰਨਾ ਮਾਣ ਤਾਨ ਹੋਰ?
ਮਾਣ ਤਾਨ ਕਰਾਂਗੇ। ਉਹ ਪਰਲੀ ਮਹੀਂ ਆ, ਤਾਜ਼ੀ ਸੂਈ ਜੀ, ਉਹ ਕੋਈ ਨਾਲ ਲਊ, ਡੇਢ ਦਾ ਜੋੜਾ ਦੇ ਦਾਂਗੇ।
ਅੱਛਾ, ਫਿਰ 1.5 ਲੱਖ ਦਾ ਜੋੜਾ ਹੀ ਆ।
ਜੋੜਾ ਹੀ ਹੋ ਜਾਊਗਾ।
ਇੱਕ ਆਹ ਤੇ ਇੱਕ ਉਹ ਜਿਹੜੀ ਹੁਣ ਦਿਖਾਉਣ ਲੱਗੇ ਆ।
ਹਾਂਜੀ, ਹਾਂਜੀ।
ਉਹ ਤਾਜ਼ੀ ਸੂਈ ਆ?
ਉਹ ਬਿਲਕੁਲ ਪਰਸੋਂ ਸੂਈ ਹੈ।
ਇਹ ਪਰਸੋਂ ਦੀ ਸੂਈ ਹੈ।
ਨਾਲੋਂ ਨਾਲ ਲੰਗੜਾ ਬੱਚੇ ਦਾ।
ਤੇ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਬਾਕੀ ਆ ਦੇਖ ਸਕਦੇ ਤਾਜ਼ੇ ਨਾੜੂ ਜਿਹੜਾ ਹਜੇ ਨਾਲ। ਇਹਦੇ ਮਗਰ ਵੀ ਕੱਟਾ ਹੀ ਜੇ?
ਹਾਂਜੀ, ਇਹਦੇ ਮਗਰ ਵੀ ਕੱਟਾ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਤਰਾ?
ਇਹ ਵੀ 10 ਲੀਟਰ ਤੱਕ ਜਾਊਗੀ।
ਠੀਕ ਹੈ ਜੀ।
ਅਜੇ ਬਿਲਕੁਲ ਸੰਘਣਾ ਬੋਲਾ।
ਠੀਕ ਆ।
ਸਾਫ ਸੂਫ ਸੋਹਣੀ ਆ।
ਬਾਕੀ ਇਹ ਮੱਝ ਤੇ ਉਹ ਮੱਝ ਜੋੜਾ ਹੀ ਜੇ ਕੋਈ ਲਊਗਾ ਤੇ ਕਹਿੰਦੇ 1.5 ਲੱਖ ਦਾ ਜੋੜਾ ਦੇ ਦਾਂਗੇ।
1.5 ਦਾ ਦੇ ਦਾਂਗੇ।
ਜੇ ਕਿਸੇ ਨੇ ਕੱਲੀ ਕੱਲੀ ਵੀ ਲੈਣੀ ਆ, ਉਹ ਵੀ ਪੁੱਛ ਲੇ ਕੋਈ ਆਪਣਾ। ਲੈ ਜਾਓ ਜੀ। ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ।
ਬਾਕੀ ਇਹ ਆ ਕਿ ਇੱਥੋਂ ਕੋਈ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ।
ਚੋ ਕੇ ਆਪਣੀ ਪਾਸ ਕਰਕੇ ਖੜੇ, ਸਾਰੀ ਆਪਣੀ ਗਾਰੰਟੀ ਲਵੇ ਕੋਈ।
ਹਾਂਜੀ, ਹਾਂਜੀ।
ਹੈ ਕਿ ਨਹੀਂ? ਮੁੜ ਕੇ ਬਾਅਦ ਚ ਉਂਗਲ ਕਰਨੀ ਮਾੜੀ ਆ।
ਹਾਂਜੀ, ਹਾਂਜੀ।
ਹਾਂ, ਬਾਕੀ ਉਹ ਪਰਮੇਸ਼ਰ ਨੇ ਦਿੱਤਾ ਬਹੁਤ ਵਧੀਆ।
ਹਾਂਜੀ, ਹਾਂਜੀ।
ਚੰਗਾ ਸਾਫ ਸੁਥਰਾ ਮਾਲ ਵੇਚਦੇ ਆ, ਚੌਥੀ ਵੀਡੀਓ ਪੈ ਗਈ ਤੁਹਾਡੀ।
ਹਾਂਜੀ, ਹਾਂਜੀ।
ਹਨਾ? ਕਦੀ ਕਿਸੇ ਸੱਜਣ ਨੇ ਇਹ ਨਹੀਂ ਆਖਿਆ ਵੀ ਤੇਰੀ ਮਹੀਂ 'ਚ ਇਹ ਨੁਕਸ ਆ।
ਹਾਂਜੀ, ਹਾਂਜੀ, ਚਲੋ।
ਆਪਾਂ ਦੇਣੀ ਨਹੀਂ ਨੁਕਸ ਵਾਲੀ।
ਅਜੇ ਤੱਕ ਤੇ ਬਚਾਅ ਹੀ ਆ ਤੇ।
ਮੈਂ ਕਹਿੰਦਾ ਰੋਹ ਵੀ।
ਅੱਛਾ।
ਘੱਟ ਵੇਚ ਲੂੰ ਮੈਂ ਇਸ ਚੈਨਲ ਤੇ।
ਅੱਛਾ।
ਪਰ ਇਹ ਕੰਮ ਨਾ ਹੋਵੇ।
ਠੀਕ ਹੈ ਜੀ। ਹਾਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।